ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਜੀਰੇ ਦੇ ਨੇੜੇ ਤੇੜੇ ਦੇ ਪਿੰਡਾਂ 'ਚ ਸੀਗੇ, ਤਲਵੰਡੀ ਤੇ ਜੀਰੇ ਦੇ ਵਿੱਚ, ਤੇ ਪੂਰੇ ਜੋ ਵਹਿਣ ਦੇ ਨਾਤੇ ਨਿਕਲੇ ਹੋਏ ਆ ਤੇ ਉਹਨਾਂ ਪਿੰਡਾਂ 'ਚ ਸੀ ਜਿਨ੍ਹਾਂ ਨੇ ਸੰਘਰਸ਼ ਕਰਕੇ ਆਹ ਫੈਕਟਰੀ, ਆਹ ਮਾਲਬਰੋਸ ਫੈਕਟਰੀ, ਜਿਹਨੂੰ ਜੀਰਾ ਫੈਕਟਰੀ ਦੇ ਨਾਂ ਨਾਲ ਜਾਣਦੇ ਹੋ ਤੁਸੀਂ, ਆਹ ਇੱਧਰ ਇਹਨਾਂ ਦਾ ਵੱਡਾ ਗੇਟ ਹੈ, ਇਹ ਬੰਦ ਹੈ। ਔਰ ਇਹ ਇਹਨਾਂ ਕਰਮਠ ਯੋਧਿਆਂ ਕਰਕੇ ਹੈ ਔਰ ਸਾਰੇ ਪੰਜਾਬ ਵਾਲੇ ਯੋਧਿਆਂ ਕਰਕੇ ਹੈ ਕਿ ਜੋ ਇਹਨਾਂ ਸਾਰੇ ਨੇੜੇ ਤੇੜੇ 25 ਪਿੰਡਾਂ ਦਾ ਸੱਤਿਆਨਾਸ਼ ਕੀਤਾ ਹੋਇਆ ਸੀ ਪਾਣੀ ਦਾ, ਬਲਕਿ ਜਾਨਵਰ ਵੀ ਮਰ ਗਏ ਸੀ, 85 ਮੱਝਾਂ ਵੀ ਮਰ ਗਈਆਂ ਸੀ ਔਰ ਲੋਕਾਂ ਦਾ ਬੁਰਾ ਹਾਲ ਸੀ, ਕੈਂਸਰ ਹੋਣ ਲੱਗ ਗਿਆ ਸੀ। ਇਹਨਾਂ ਨੇ ਹਿੰਮਤ ਕਰਕੇ ਔਰ ਅਸੀਂ ਵੀ ਆਪ ਨਾਲ ਜੁੜੇ, ਇਹ ਬੰਦ ਕੀਤੀ ਹੋਈ ਆ। ਹੁਣ ਗੱਲ ਕੀ ਕਰਨੀ ਆ, ਅੱਜ ਕਿਉਂ ਆਏ ਆ ਇੱਥੇ ਰਾਤ ਨੂੰ? ਗੱਲ ਇਹ ਕਰਨੀ ਹੈ ਕਿ NGT ਚ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ ਇਹਨਾਂ ਦਾ ਕੇਸ ਚੱਲ ਰਿਹਾ ਹੈ, ਕਿਉਂਕਿ ਜਿਵੇਂ ਹੀ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਸਾਰਿਆਂ ਨੇ ਕਹਿਤਾ ਕਿ ਖਰਾਬ ਪਾਣੀ ਹੈ, ਮੁੱਖ ਮੰਤਰੀ ਨੇ ਬਿਆਨ ਦਿੱਤਾ ਕਿ ਫੈਕਟਰੀ ਹੈ ਗਲੇ ਨੂੰ ਹੱਥ ਲਾ ਕੇ ਬੰਦ ਰਹੂਗੀ, ਜਦ ਕਿ ਰਿਟਨ ਚ ਕੁਝ ਨਹੀਂ ਦਿੱਤਾ ਅਜੇ ਕੋਰਟ ਚ, ਪਰ ਕਹਿਤਾ। ਉੱਥੇ ਜੋ ਕੇਸ ਚੱਲ ਰਿਹਾ, ਉੱਥੇ ਹੋ ਕੀ ਰਿਹਾ? ਸਭ ਤੋਂ ਡੇਂਜਰਸ ਗੱਲ ਕੀ ਹੋ ਰਹੀ ਹੈ ਕਿ ਇਹ ਫੈਕਟਰੀ ਜਦੋਂ ਸ਼ੁਰੂ ਹੋਈ ਸੀ, ਇਹ ਵਾਲੀ ਫੈਕਟਰੀ ਜਿਹੜੀ ਹੈਗੀ ਆ ਮਾਲਬਰੋਸ, ਇਹ ਜਦੋਂ ਸ਼ੁਰੂ ਕੀਤੀ ਸੀ ਤਾਂ ਇੱਕ ਪਬਲਿਕ ਹੀਅਰਿੰਗ ਹੋਈ ਸੀ, ਜਿਹਦੇ ਚ ਮਨਸੂਰ ਵਾਲੇ ਦੇ ਸਰਪੰਚ ਸਾਹਿਬ ਖੜੇ ਨੇ, ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀ 2011 ਚ। 2011 ਚ ਉਦੋਂ ਜਿਹੜੇ ਇਹਦੇ ਓਨਰ ਸੀ ਦੀਪਕ ਮਲਹੋਤਰਾ ਜੀ, ਦੀਪ ਮਲਹੋਤਰਾ ਜੀ, ਜਿਹੜੇ ਐਕਸ MLA ਨੇ ਫਰੀਦਕੋਟ ਦੇ, ਇਹਨਾਂ ਨੇ ਕਿਹਾ ਸੀ ਪਰਾਲੀ ਬਣਾਉਣੀ ਹੈ। ਪਰਾਲੀ ਚੋਂ ਕੀ ਬਣਾਉਣਾ ਸੀ ਇਹਨਾਂ ਨੇ?
ਪਰਾਲੀ ਤੋਂ ਬਿਜਲੀ ਬਣਾਉਣਾ।
ਪਰਾਲੀ ਤੋਂ ਬਿਜਲੀ ਬਣਾਉਣ ਦਾ ਇਹ ਬਣਾਉਣੀ ਹੈ ਫੈਕਟਰੀ। ਤੇ ਜਦ ਕਿ ਇੱਥੇ ਹੋਇਆ ਕਿ ਡਿਸਟਿਲਰੀ, ਸ਼ਰਾਬ। ਔਰ ਉਸ ਤੋਂ ਉੱਤੇ ਹੋਰ ਇੱਕ ਮਾਮਲਾ ਹੋਇਆ 2011 ਚ ਕਿ ਐਥਨੋਲ ਵਗੈਰਾ ਪ੍ਰੋਡਿਊਸ ਹੋਣ ਲੱਗ ਗਿਆ। ਇੱਧਰਲੇ ਪਾਸੇ ਹੋਣਾ ਜੀ, ਇੱਧਰਲੇ ਪਾਸੇ। ਹੁਣ ਇਹ ਕੀ ਕਹਿ ਰਹੇ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ ਕਿ ਅਸੀਂ ਆਹ ਡਿਸਟਿਲਰੀ ਵਾਲਾ ਬੰਦ ਕਰ ਦਿੰਨੇ ਆ, ਪਰ ਸਾਨੂੰ ਇਹਦੀ ਪਰਮਿਸ਼ਨ ਦਿੱਤੀ ਜਾਵੇ ਐਥਨੋਲਸ ਦੀ, ਜਦ ਕਿ ਇਹਦੀ ਮਾਤਰਾ ਵੀ ਕਿਤੇ ਜ਼ਿਆਦਾ ਹੈ। ਹੁਣ ਮਸਲਾ ਇਹ ਹੈ ਕਿ ਪਬਲਿਕ ਹੀਅਰਿੰਗ 'ਚ ਇਹਦੀ ਗੱਲ ਹੀ ਨਹੀਂ ਹੋਈਗੀ। ਆਹ ਪਿੰਡ ਵਾਲੇ ਖੜੇ ਨੇ, ਨੇੜੇ ਤੇੜੇ ਦੇ ਪਿੰਡਾਂ ਵਾਲੇ, ਇਹਨਾਂ ਤੋਂ ਪੁੱਛਿਆ ਹੀ ਨਹੀਂ ਗਿਆ ਕਿ ਫੈਕਟਰੀ ਚਲਾਈਏ ਜਾਂ ਨਾ ਚਲਾਈਏ, ਇਹਨਾਂ ਦੀ ਕੋਈ ਰਾਏ ਨਹੀਂ। ਤਾਂ ਫਿਰ ਕਿਹੜੇ ਹਿਸਾਬ ਨਾਲ ਇਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਇਹ ਕਹਿ ਰਹੇ ਨੇ ਕਿ ਆਹ ਤਾਂ ਬੰਦ ਕਰ ਦਿਓ, ਪਰ ਸਾਨੂੰ ਇਹਦੀ ਆਗਿਆ ਦੇ ਦਿਓ? ਜਦੋਂ ਤੱਕ ਤੁਸੀਂ ਲੋਕਾਂ ਤੋਂ ਨਹੀਂ ਪੁੱਛਿਆ, ਇਹ ਵੱਡਾ ਘਾਣ ਕਿਵੇਂ ਕਰ ਸਕਦੇ ਹੋ?
ਇਹਦੇ ਬਾਰੇ ਕੋਈ ਦੱਸੂਗਾ? ਔਰ ਉਸ ਤੋਂ ਵੀ ਇੱਕ ਲਾਸਟ ਗੱਲ ਫਿਰ ਲੱਖਾ ਕਹੂਗਾ ਕਿ ਇਹ ਚੀਜ਼ ਸਿਰਫ ਇੱਥੇ ਨਹੀਂ ਹੋ ਰਹੀ, ਪਤਾ ਨਹੀਂ ਕਿੰਨੀਆਂ ਫੈਕਟਰੀਆਂ ਪਬਲਿਕ ਹੀਅਰਿੰਗ 'ਚ ਕੀ ਕਹਿੰਦੀਆਂ ਨੇ, ਕਿੱਥੋਂ ਦੇ ਪਿੰਡਾਂ ਦੇ ਨਾਂ ਲਿਖਾਏ ਜਾਂਦੇ ਨੇ ਕਿ ਪਬਲਿਕ ਹੀਅਰਿੰਗ 'ਚ ਕੌਣ ਆਏ। ਔਰ ਮੈਨੂੰ ਤਾਜੁਬ ਹੁੰਦਾ ਹੈ, ਮੈਂ ਫਰੀਦਕੋਟ ਦੇ ਪਿੰਡ ਹੈ ਮੇਰਾ ਨੇੜੇ, ਜਿਹੜੇ ਪਿੰਡ ਫਰੀਦਕੋਟ 'ਚ ਪੈਂਦੇ ਨੇ, ਝੋਟੀ ਵਾਲਾ, ਇੱਕ ਹੋਰ ਕਿਹੜਾ ਸੀ? ਮਿੱਡੂ ਮਾਨ, ਇਹ ਸਾਦਕ ਤੇ ਫਰੀਦਕੋਟ ਵਾਲੀ ਰੋਡ ਤੇ ਨੇ, ਉਹ ਪਬਲਿਕ ਹੀਅਰਿੰਗ 'ਚ ਉਹਨਾਂ ਦਾ ਨਾਂ ਲਿਖਿਆ ਹੋਇਆ।
ਸੁੱਖਣ ਵਾਲਾ, ਘਣੀਏ ਵਾਲਾ, ਸਾਰੇ।
ਸਾਰੇ ਪਿੰਡ ਉਧਰ ਨੇ ਫਰੀਦਕੋਟ ਦੇ, ਕਿਉਂਕਿ ਫਰੀਦਕੋਟ ਦੇ ਐਮਐਲਏ ਸੀ, ਲਿਖਾਤਾ। ਇਹ ਹੋ ਕੀ ਰਿਹਾ ਯਾਰ? ਔਰ ਬਾਕੀ ਫੈਕਟਰੀਆਂ 'ਚ ਵੀ ਆਹੀ ਹੁੰਦਾ ਹੈ। ਘਾਣ ਕੀਤਾ ਹੋਇਆ ਤੁਸੀਂ ਪੰਜਾਬ ਦੇ ਪਾਣੀ ਦਾ। ਜਿਹੜੀ ਗੱਲ ਕਹਿ ਕੇ ਅਸੀਂ ਨਿਕਲੇ ਆ ਕਿ 2000 ਸੈਂਟਰ ਪਾਣੀ ਨੂੰ ਗੰਦਾ ਕਰ ਰਹੇ ਨੇ, ਥੱਲੜੇ ਪਾਣੀ ਨੂੰ ਵੀ ਤੇ ਉਤਲੇ ਪਾਣੀ ਨੂੰ ਵੀ। ਇਹ ਆ ਉਹੀ 2000 ਸੈਂਟਰ ਨੇ, ਦੋ ਤਾਂ ਇੱਥੇ ਹੀ ਨੇ। ਔਰ ਇਹੋ ਜਿਹੇ ਇੰਨੇ ਹੀ ਸੈਂਟਰ ਹੋਰ ਨੇ ਜਿਨ੍ਹਾਂ ਨੂੰ ਅਸੀਂ ਬੰਦ ਕਰਾਉਣ ਲਈ ਜਾਂ ਜਿਹਨਾਂ ਨੂੰ ਕਹਿਣ ਲਈ ਕਿ ਰੂਲ ਮੰਨਣ, ਉਹਦੇ ਲਈ ਨਿਕਲੇ ਹੋਏ ਆ ਅਸੀਂ। ਭਰਾਵਾ, ਤੁਹਾਡੇ ਨਾਲ ਹੈ। ਦੁਬਾਰਾ ਕੋਈ ਗੱਲ ਹੋਊਗੀ ਇਹੋ ਜੀ ਔਰ ਐਨਜੀਟੀ ਚ ਤੁਸੀਂ ਕਲੀਅਰ ਕੱਟ ਕਹੋ ਕਿ ਪਬਲਿਕ ਹੀਅਰਿੰਗ ਚ ਇਹੋ ਜਿਹੀ ਕੋਈ ਗੱਲ ਨਹੀਂ ਹੋਏਗੀ, ਔਰ ਜੇ ਫਿਰ ਵੀ ਕਰਨਗੇ ਤਾਂ ਸਾਰਾ ਪੰਜਾਬ ਤੁਹਾਡੀ ਮਦਦ ਲਈ ਫੇਰ ਆਊਗਾ।
ਬੋਲੇ ਸੋ ਨਿਹਾਲ।
ਅਸੀਂ ਦੀਪ ਮਲਹੋਤਰੇ ਨੂੰ ਠੋਕ ਕੇ ਕਹਿੰਦੇ ਆ, ਜਿਵੇਂ ਅਸੀਂ ਇਹ ਫੈਕਟਰੀ ਆਪ ਮੰਨ ਚੁੱਕਿਆ, ਜਦੋਂ ਸਾਡੇ ਵਕੀਲ ਨੇ ਉੱਥੇ ਇਹ ਗੱਲ ਕਹੀ ਸੀ, ਅਸੀਂ ਤਰੀਕ ਤੇ ਹਾਜ਼ਰ ਸੀਗੇ ਵੀ 100 ਕਰੋੜ ਦੀ ਕੰਪਨਸੇਸ਼ਨ, ਮਾਨ ਸਾਹਿਬ, 100 ਕਰੋੜ ਦੀ ਕੰਪਨਸੇਸ਼ਨ ਪਾਓ, ਪਸੀਨੇ ਛੁੱਟ ਗਏ ਦੀਪ ਮਲਹੋਤਰੇ ਦੇ। ਫਿਰ ਵਕੀਲਾਂ ਦੇ ਪੈਨਲ ਨੂੰ ਜਾ ਕੇ ਕਹਿੰਦਾ ਜੀ ਹੁਣ ਇਥਨਲ ਪਲਾਂਟ ਦੀ ਗੱਲ ਕਰੋ, ਦੂਜੀ ਮੇਰੀ ਫੈਕਟਰੀ ਜੱਜ ਸਾਹਿਬ ਬੰਦ ਕਰ ਦੋ, ਇਤਰਾਜ਼ ਨਹੀਂ ਮੈਨੂੰ ਕੋਈ ਇਥਨਲ ਦੀ। ਅਸੀਂ ਤੇਰਾ ਇਥਨਲ ਦਾ ਪਲਾਂਟ ਵੀ ਨਹੀਂ ਚੱਲਣ ਦੇਣਾ, ਅਸੀਂ ਕੇਸ ਜਿੱਤਣ ਤੋਂ ਬਾਅਦ 100 ਕਰੋੜ ਰੁਪਇਆ ਤੇਰੇ ਤੋਂ ਦੀਪ ਮਲਹੋਤਰੇ ਲੈਣਾ।
ਤੁਹਾਨੂੰ ਗੱਲ ਦੱਸਾਂ ਮੈਂ, ਜੇ ਫੈਕਟਰੀ ਅਮਰੀਕਾ ਚ ਹੁੰਦੀ ਜਾਂ ਕੈਨੇਡਾ ਚ, ਇਹਨਾਂ ਸਿਰ 200 ਕਰੋੜ ਦਾ ਹੀ
ਤੁਹਾਨੂੰ ਲੈ ਲੈਣਾ ਸੀ ਉਹਨਾਂ ਨੇ। ਉਹਨਾਂ ਨੇ ਲੈ ਲੈਣਾ ਸੀ ਇਹਨਾਂ ਤੋਂ।
ਔਰ ਇਹਨਾਂ ਨੂੰ ਸਜ਼ਾ ਵੀ ਹੋਣੀ ਸੀ, ਔਰ ਸਜ਼ਾ ਤੋਂ ਬਚਣ ਲਈ ਇਹਨਾਂ ਨੇ ਪੰਜਾਬ ਗਵਰਨਮੈਂਟ ਹੁਣ ਇੱਕ ਅਜਿਹਾ ਬਿੱਲ ਲੈ ਕੇ ਆ ਰਹੀ ਹੈ ਜਿਹਦੇ 'ਚ 6 ਸਾਲ ਦੀ ਸਜ਼ਾ ਖਤਮ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਬਾਈ ਜੀ ਇੱਕ ਗੱਲ ਹੋਰ ਆ, ਜਿਹੜਾ ਦੀਪ ਮਲਹੋਤਰਾ, ਦੀਪ ਮਲਹੋਤਰੇ ਨੇ ਤਿੰਨ ਵਕੀਲ ਬਦਲ ਚੁੱਕਿਆ ਆ, ਹੁਣ ਉਹਦਾ ਤੀਜਾ ਵਕੀਲ ਆ, ਉਹ ਸਿਆਸਤਾਂ ਕਰ ਰਿਹਾ ਵੀ ਫੈਕਟਰੀ ਕੇਸ ਗਾਂਹ ਦੀ ਗਾਂਹ ਜਾ ਰਿਹਾ ਵੀ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਲੈ ਜਾ ਮੈਂ ਤੇ ਨਿਕਲੇ ਕੁਛ ਨਾ। ਪਰ ਅਸੀਂ ਦੀਪ ਮਲਹੋਤਰੇ ਨੂੰ ਕਹਿਣਾ ਚਾਹੁੰਦੇ ਆ, ਸਾਡੇ ਪਿੰਡਾਂ ਦਾ ਇੱਕ ਆ, ਸਾਡਾ ਇੱਕ ਆ, ਅਸੀਂ ਸਾਰੇ ਇੱਕ ਆ ਤੇ ਪੰਜਾਬ ਸਾਡੇ ਨਾਲ ਆ। ਤੇਰੀ ਨਾ ਤਾਂ ਉਹ ਫੈਕਟਰੀ ਚੱਲਣ ਦਿੱਤੀ ਆ, ਨਾ ਅਸੀਂ ਆਹ ਚੱਲਣ ਦੇਵਾਂਗੇ। ਅਸੀਂ ਸਾਰੇ ਇੱਕ ਆ, ਸਾਡਾ ਇੱਕ ਆ, ਜਿੰਦਾਬਾਦ। ਡਟੇ ਸੀ, ਡਟੇ ਹਾਂ ਤੇ ਡਟੇ ਰਹਾਂਗੇ। ਧੰਨਵਾਦ ਜੀ।
ਸੋ ਗੱਲ ਆਪਾਂ ਕਰਦੇ ਆ ਕਿ ਇਸ ਗੱਲ ਦੇ ਉੱਤੇ ਵੀ ਗੱਲ ਆਉਣੀ ਆ ਵੀ ਪਤਾ ਨਹੀਂ ਇਹ ਫੈਕਟਰੀਆਂ ਦੇ ਵਿਰੋਧ 'ਚ ਨੇ।
ਪਰ ਅਸੀਂ ਹਮੇਸ਼ਾ ਗੱਲ ਕਹਿੰਦੇ ਆ ਕਿ ਇਹਨਾਂ ਫੈਕਟਰੀਆਂ ਦੇ ਹਜ਼ਾਰਾਂ ਬਦਲ ਨੇ। ਸੋਡੇ ਪਾਣੀਆਂ 'ਚ ਜਿਹੜੀ ਜ਼ਹਿਰ ਪਾਤੀ, ਸੋਨੂੰ ਮਾਰਿਆ ਜਾਂਦਾ, ਪਾਣੀ ਦਾ ਕੋਈ ਬਦਲ ਨਹੀਂ, ਇਨਸਾਨੀ ਜ਼ਿੰਦਗੀ ਦਾ ਕੋਈ ਬਦਲ ਨਹੀਂ। ਪੰਜਾਬ ਦੀ ਧਰਤੀ ਹੇਠਲਾ ਪਾਣੀ ਹੋਵੇ, ਚਾਹੇ ਪੰਜਾਬ ਦੇ ਦਰਿਆਵਾਂ ਦਾ ਪਾਣੀ ਹੋਵੇ, ਪੀਣ ਯੋਗ ਨਹੀਂ ਰਿਹਾ ਭਰਾਵੋ। ਪੀਣ ਯੋਗ ਛੱਡੋ, ਤੁਹਾਡੀਆਂ ਫਸਲਾਂ ਨੂੰ ਲਾਉਣ ਯੋਗ ਵੀ ਉਹ ਪਾਣੀ ਨਹੀਂ ਰਿਹਾ। ਸੋ ਇਸ ਕਰਕੇ ਅਸੀਂ ਇਹ ਲੜਾਈ ਵਿੱਢੀ ਆ, ਵਹਿਣ ਸ਼ੁਰੂ ਕੀਤਾ ਤੇ ਇਹਦੇ ਲਈ ਅੱਜ ਅਸੀਂ ਇਹਨਾਂ ਪਿੰਡਾਂ 'ਚ ਆਏ ਆ। ਅਗਲੀ ਗੱਲ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਆ ਸਾਰੇ ਸਰਪੰਚ ਸਾਹਿਬਾਨ ਖੜੇ ਆ, ਇਸ ਇਲਾਕੇ ਦੇ ਨੌਜਵਾਨ ਖੜੇ ਆ, ਇਹਨਾਂ ਨੇ ਜਦੋਂ ਇਹ ਮਿਲੇ ਆ ਤਾਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਕਹਿੰਦਾ ਸੀ ਕਿ ਮੈਨੂੰ ਸਹੁੰ ਆ, ਐ ਕਹਿ ਕੇ ਉਹਨੇ ਕਿਹਾ,
ਗਲ ਦੀ ਸਹੁੰ ਆ।
ਗਲੇ ਦੀ ਸਹੁੰ।
ਗਲ ਦੀ ਸਹੁੰ ਆ, ਕਹਿੰਦਾ ਇਹ ਫੈਕਟਰੀ ਨਹੀਂ ਚੱਲੂਗੀ, ਪਰ ਕੋਈ ਲਿਖਤੀ ਕੁਝ ਵੀ ਨਹੀਂ ਦਿੱਤਾ ਗਿਆ। ਗੱਲਾਂ ਹਵਾ 'ਚ ਹੀ ਨੇ। ਦੂਜੀ ਗੱਲ, ਬਲਬੀਰ ਸਿੰਘ ਸੀਚੇਵਾਲ ਜਿਹੜਾ ਇਸ ਵੇਲੇ ਲੁਧਿਆਣੇ ਦੇ ਜਿੰਨੇ ਡਾਈਂਗ ਇੰਡਸਟਰੀਆਂ ਦੇ ਮਾਲਕ ਨੇ ਤੇ ਜਿੰਨੇ ਉੱਥੇ ਇਲੈਕਟ੍ਰੋਪਲੇਟਿੰਗ ਆਪਣੀਆਂ ਕਾਰਖਾਨਿਆਂ ਦੇ ਮਾਲਕ ਨੇ, ਉਹਨਾਂ ਨੂੰ ਬਚਾਉਣ ਲਈ ਖੂਹ ਪੱਟੀ ਬੈਠਾ ਕਿ ਅਸੀਂ ਸੀਵਰੇਜ ਦਾ ਪਾਣੀ ਇੱਥੇ ਸਾਫ਼ ਕਰਾਂਗੇ, ਕੈਮੀਕਲ ਦੀ ਗੱਲ ਹੀ ਨਹੀਂ ਕਰ ਰਿਹਾ। ਉਹ ਬੰਦਾ, ਮੈਂ ਨਹੀਂ ਕਹਿੰਦਾ, ਆਹ ਨੌਜਵਾਨ ਖੜੇ ਆ, ਸਰਪੰਚ ਖੜੇ ਆ, ਆਹ ਲੋਕ ਖੜੇ ਆ, ਇਹਨਾਂ ਨੂੰ ਪੁੱਛੋ ਵੀ ਇਸ ਪਾਣੀ ਨੂੰ, ਜਿਹੜੇ ਪਾਣੀ ਨੂੰ ਇੱਥੇ ਪੰਜਾਬ ਪੋਲੂਸ਼ਨ ਬੋਰਡ ਦੀ ਤਾਂ ਇਹਦੇ ਨਾਲ ਰਲਿਆ ਹੋਇਆ ਸੀ, ਸੈਂਟਰ ਪੋਲੂਸ਼ਨ ਬੋਰਡ ਨੇ ਜਦੋਂ ਆ ਕੇ ਸੈਂਪਲ ਭਰੇ ਆ, ਐਨਜੀਟੀ ਦੀਆਂ ਟੀਮਾਂ ਆਈਆਂ ਨੇ, 28 28 ਸੈਂਪਲ ਭਰੇ, ਕੋਈ ਵੀ ਸੈਂਪਲ ਪਾਸ ਨਹੀਂ ਹੋਇਆ।
29।
38?
29, 29।
29 ਸੈਂਪਲ ਦੇ 29 ਫੇਲ ਹੋਏ ਵੀ ਇਹ ਪਾਣੀ ਪੀਣ ਯੋਗ ਨਹੀਂ।
29 ਫੇਲ।
ਤੇ ਉਸ ਪਾਣੀ ਬਾਰੇ ਤੁਸੀਂ ਆਪਣੀ ਜ਼ਬਾਨੀ ਦੱਸੋ, ਬਲਬੀਰ ਸਿੰਘ ਸੀਚੇਵਾਲ ਕੀ ਕਹਿੰਦਾ ਸੀ?
ਸੀਚੇਵਾਲ ਓਕ ਤੇ ਪਾਣੀ ਆਏਂ ਰੱਖ ਕੇ ਕਹਿੰਦਾ ਸੀਗਾ ਵੀ ਇਹ ਪਾਣੀ ਸਾਫ਼ ਆ।
ਤੁਹਾਡੇ ਕੋਲ ਵੀਡੀਓ ਵੀ ਹੈਗੀ ਆ।
ਵੀਡੀਓ ਵੀ ਹੈਗੀ ਆ। ਇਹੀ ਕਹਿੰਦਾ ਨਹੀਂ ਸਰਪੰਚ
ਜਦੋਂ ਪਾਣੀ ਬਹੁਤ ਗੰਦਾ ਸੀਗਾ, ਗੰਦੇ ਪਾਣੀ ਨੂੰ ਕਹਿੰਦਾ ਰਿਪੋਰਟ ਦੱਸੋ ਪਾਣੀ ਸਾਫ਼ ਆ ਕਿ ਨਹੀਂ ਸਾਫ਼।
ਮੁਸਕ ਮਾਰ ਰਿਹਾ ਸੀ।
ਤੇ ਪਾਣੀ ਦੇ ਵਿੱਚ ਵੀਰੋ ਆਇਆ ਕੀ? ਲੈਡ, ਯੂਰੇਨੀਅਮ, ਕਾਪਰ, ਜਿਹੜੇ 800-800 ਗੁਣਾ ਜ਼ਿਆਦਾ ਸੀਗੇ ਤੇ ਇੰਨੇ ਨਸ਼ੀਲੇ ਪਦਾਰਥ, ਐਡਾ ਵੱਡਾ ਮਾਤਰਾ ਦੇ ਵਿੱਚ ਕੈਮੀਕਲ ਪਾਇਆ ਜਾਗਾ ਸੀਗਾ ਤੇ ਜਿਹੜਾ ਕਿਤੇ ਪੰਜਾਬ 'ਚ ਪਾਇਆ ਨਹੀਂਗਾ, ਸਭ ਤੋਂ ਵੱਧ ਕੈਮੀਕਲ ਸੀਗਾ ਇਸ ਜਿਹੜੇ ਕੰਟਰੋਲ ਬੋਰਡ ਦੀ ਟੀਮ ਨੇ ਜਿਹੜੇ ਕੱਢਿਆ।
ਇਹਨੇ ਨਾ ਪੰਜਾਬ ਪੋਲੂਸ਼ਨ ਬੋਰਡ ਦੀ ਇੱਕ ਟੀਮ ਆਈ ਸੀ, ਉਹਨਾਂ ਨੇ ਉਹ ਸਾਹਮਣੇ ਉਹ ਸੈਂਪਲ ਲਏ ਸੀਗੇ ਇੱਥੋਂ। ਔਰ ਇਹ ਗੱਲ ਹੈਗੀ 2022 ਅਗਸਤ ਦੀ। ਉਦੋਂ ਬਾਅਦ ਇਹਨਾਂ ਦੀ ਨਿਗਰਾਨੀ ਥੱਲੇ ਇੱਕ ਰਿਪੋਰਟ ਆਈ ਸੀ ਜਿਹਦੇ ਚ ਆਹ ਗੱਲਾਂ ਕਹਿ ਰਹੇ ਨੇ ਕਿ ਸਭ ਕੁਝ ਕਲੀਅਰ ਆ, ਆਹ ਉਹਦੇ ਸਾਈਨ ਆ, ਵੇਖ ਲਓ। ਇਹ ਸੀਚੇਵਾਲ ਜੀ ਹੈ, ਇੱਕ ਜਗਸੀਰ ਸਿੰਘ ਜੀ ਹੈ, ਇੱਕ ਤੀਜੇ ਸੱਜਣ ਹੋਰ ਨੇ। ਇਹ ਰਿਪੋਰਟ ਹੈ।
ਬਣਾਈ ਸੀ।
ਜਿਹੜਾ ਸੀਚੇਵਾਲ ਕਹਿੰਦੇ ਆ ਵਾਤਾਵਰਨ ਪ੍ਰੇਮੀ ਹੈ, ਹਵਾ ਪਾਣੀ ਬਚਾਉਣ ਦੀ ਗੱਲ ਕਰਦਾ, ਜਿਹੋ ਜਿਹਾ ਜੀਰੇ ਬਚਾ ਕੇ ਗਿਆ ਹਵਾ ਪਾਣੀ ਧਰਤੀ, ਉਹੋ ਜਿਹਾ ਲੁਧਿਆਣੇ ਬਚਾਊਗਾ।
ਔਰ ਇੱਕ ਹੋਰ ਗੱਲ ਨਹੀਂ, ਨਹੀਂ, ਇੱਕ ਹੋਰ ਗੱਲ ਕਿ ਇਹ ਗੱਲ ਅਗਸਤ ਦੀ ਹੈ, ਸਤੰਬਰ ਦੇ ਵਿੱਚ ਨੈਸ਼ਨਲ ਪੋਲੂਸ਼ਨ ਬੋਰਡ ਨੇ ਤੇ ਪੰਜਾਬ ਸਰਕਾਰ ਨੇ ਇੱਥੋਂ ਹੀ ਸੈਂਪਲ ਲਏ।
ਸਾਡੀਆਂ ਜੜ੍ਹਾਂ ਵੱਢ ਕੇ ਗਿਆ
ਉਹ ਆਂਹਦੇ ਇਹ ਚ ਸਾਰਾ ਹੀ ਮਹਾ ਗੰਦਾ ਪਾਣੀ ਹੈ, ਇਹ ਚ ਲੈਡ ਵੀ ਹੈ। ਅੱਜ ਸਾਰਾ ਫੈਸਲਾ ਉਹਦੇ ਤੇ
ਮਰਕਰੀ ਵੀ ਹੈ।
ਸਿਲਵਰ,
ਇੱਕ ਮਹੀਨੇ ਬਾਅਦ ਉਹ ਆ ਕਿਵੇਂ ਗਿਆ?
ਸਿਲਵਰ ਪੋਟਾਸ਼ੀਅਮ ਸਾਈਨਾਈਡ ਆਇਆ ਸਾਡੇ ਪਾਣੀ ਦੇ ਵਿੱਚ ਜੀ।
ਸੁਣ ਲਓ।
ਸਾਈਨਾਈਡ ਆਇਆ ਸਾਡੇ ਪਾਣੀ ਦੇ ਵਿੱਚ।
ਇਹ ਸਾਰੇ ਪੰਜਾਬ ਦੇ ਪਾਣੀ 'ਚ ਆ, ਭੁਲੇਖੇ 'ਚ ਨਾ ਰਹੋ, ਤੁਸੀਂ ਆਪਣੇ ਪਿੰਡਾਂ ਦੇ ਪਾਣੀ ਚੈੱਕ ਕਰਾ ਲਓ।
ਜਿਹਨੂੰ ਸੀਚੇਵਾਲ ਕਹਿੰਦਾ ਸੀ ਸਾਫ਼ ਪਾਣੀ ਕਹਿ ਰਿਹਾ ਸੀ, ਜਿਹਨੂੰ ਐ ਗੰਦੇ ਪਾਣੀ ਨੂੰ ਜਿਹਦੇ ਵਿੱਚੋਂ ਮੁਸ਼ਕ ਮਾਰ ਰਿਹਾ ਸੀ, ਸੀਚੇਵਾਲ ਕਹਿ ਰਿਹਾ ਸੀ ਸਾਫ਼ ਪਾਣੀ, ਉਹ ਚੋਂ ਸਾਈਨਾਈਡ ਆਇਆ।
ਜਿਹਦੇ 'ਚ ਇਹ ਕਹਿ ਰਹੇ ਆ ਕਿ ਸਭ ਕੁਝ ਸਹੀ ਹੈ,
ਸੋ ਮੈਂ ਅਖੀਰ ਤੇ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ, ਇਹ ਦੁਬਾਰਾ ਮਲਹੋਤਰਾ ਜਾਂ ਜਿੰਨਾ ਦੀ ਇਹਨਾਂ ਦੀ ਜੁੰਡਲੀ ਆ, ਸਾਰੇ ਪਰ ਤੋੜ ਰਹੇ ਆ ਵੀ ਇਹ ਫੈਕਟਰੀ ਚਲਾਉਣੀ ਹੈ। ਸੋ ਪੰਜਾਬ ਦੇ ਲੋਕੋ, ਤੁਹਾਡੇ ਮੂੰਹ ਤੇ ਚਪੇੜ ਹੈ, ਜੇ ਇੱਧਰ ਨੂੰ ਆਉਂਦੇ ਆ ਸਾਰਾ ਪੰਜਾਬ ਇਹਨਾਂ ਨਾਲ ਖੜੋ ਜਿਵੇਂ ਪਹਿਲਾਂ ਖੜਾ ਸੀ। ਇਹ ਇੱਥੇ ਹੀ ਨਹੀਂ, ਜਿਵੇਂ ਗੱਲ ਕੀਤੀ ਬਾਈ ਅਮਿਤੋਜ ਨੇ ਵੀ 2000 ਇਹੋ ਜਿਹੀਆਂ ਫੈਕਟਰੀਆਂ ਕਾਰਖਾਨੇ ਨੇ ਧਰਤੀ ਹੇਠਾਂ ਵੱਡੇ ਵੱਡੇ ਬੋਰ ਕਰਕੇ ਪਾਣੀ ਪੱਤਨਾਂ ਤੁਹਾਡੇ ਜ਼ਹਿਰ ਪਾਤੀ, ਪੱਤਨਾਂ ਚੋਂ ਜ਼ਹਿਰ ਨਿਕਲਣੀ ਨਹੀਂ ਤੇ ਤੁਹਾਡੀਆਂ ਨਸਲਾਂ ਗਾਹਾਂ ਪੈਦਾ ਨਹੀਂ ਹੋਣੀਆਂ। ਸੰਭਲ ਜਾਓ, ਬਚਾ ਲਓ ਆਪਣੇ ਪਾਣੀ ਨੂੰ, ਖੜੋ ਲਾ ਕੇ ਨਾਲ ਮੋਰਚੇ ਦੇ। ਵਾਹਿਗੁਰੂ ਜੀ ਕਾ ਖਾਲਸਾ,
ਸਾਹਿਬ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।